ਕੇ ਨਾ ਦੇਖ ਸਕਾਂ। ਮੈਨੂੰ ਬਖਸ਼ ਦੇ, ਮੈਨੂੰ ਬਖਸ਼ ਦੇ। ਮੈਂ ਚੋਰ ਆ, ਮੈਂ ਪਾਪੀ ਆ, ਮੈਂ ਕੁੱਤਾ। ਮੈਨੂੰ ਬਖਸ਼ ਦੇ, ਮੈਨੂੰ ਬਖਸ਼ ਦੇ। ਮੈਂ ਤੇਰੇ ਪੈਰਾਂ ਤੇ ਆਪਣਾ ਸਿਰ ਰੱਖਦਾ। ਮੇਰੀ ਜਾਨ ਬਖਸ਼ ਦੇ ਸਰਦਾਰਾ, ਮੇਰੀ ਜਾਨ ਬਖਸ਼ ਦੇ।
ਰੁਕ ਕਿਉਂ ਗਿਆ ਹਸਨ ਮੁਖਤਾਰ? ਸਿਰ ਵੱਢ ਕੇ ਮਿੱਟੀ 'ਚ ਰੋਲ ਦੇ ਹੇਸ ਲੁਟੇਰੇ ਦਾ।
ਓਏ, ਜਿਹਨੇ ਕਦਮਾਂ ਵਿੱਚ ਆਪਣਾ ਸਿਰ ਰੱਖ ਦਿੱਤਾ, ਉਹ ਮੁਰਦਾ ਏ ਮੁਰਦਾ। ਤੇ ਹਸਨ ਮੁਖਤਾਰ ਕਦੇ ਮੁਰਦਿਆਂ ਨੂੰ ਮਾਰਿਆ ਨਹੀਂ ਕਰਦਾ। ਇੰਜ ਤਲਵਾਰ ਦੀ ਤੋਹੀਨ ਹੁੰਦੀ ਹੈ। ਇੰਜ ਕਰੋ, ਇਹਦੀਆਂ ਮੁਸ਼ਕਾਂ ਬੰਨੋ ਤੇ ਟਿੱਕੀ ਚੜ੍ਹਦਿਆਂ ਹੀ ਇਹਦੀ ਸਜ਼ਾ ਸ਼ੁਰੂ ਹੋ ਜਾਸੀ। ਐਸੀ ਸਜ਼ਾ ਇਹਦੇ ਨਾਲ ਇਹਦੇ ਵੱਡ ਵਡੇਰੇ ਵੀ ਕੰਬ ਜਾਸਣ।
ਇਹਨਾਂ ਲੁਟੇਰਿਆਂ ਦਾ ਡੇਰਾ ਵੀ ਕਿਧਰੇ ਨੇੜੇ ਹੋਸੀ। ਚਲੋ, ਅੱਜ ਇਹਨਾਂ ਦੀ ਅਣਖ ਮੁਕਾ ਛੋੜੀਏ।
ਚਲੋ ਚਲੋ। ਅੱਲਾਹ ਪਾਕ ਅਸਾਂ ਦੀ ਜਾਨ ਸਲਾਮਤ ਰੱਖੇ। ਅਸਾਂ ਕਿਸੇ ਦੀ ਜਾਨ ਲੈ ਕੇ ਕੀ ਕਰਨੀ ਹੈ?
ਪਰ ਇਹ ਰਾਤ ਬਰਾਤੇ ਸਾਡਾ ਮਾਲ ਡੰਗਰ, ਸਾਡਾ ਮਾਲ ਸਬਾਬ ਲੁੱਟੀਣ ਆਏ ਨਹੀਂ।
ਓਏ, ਤੁਸਾਂ ਇਹ ਜੰਗਲ ਦੇ ਬਾਦਸ਼ਾਹ, ਤੁਸਾਂ ਕੋਲ ਮਾਲ ਸਬਾਬ ਸੋਨਾ ਚਾਂਦੀ। ਤੁਸਾਂ ਤੇ ਰੱਬ ਦੀ ਮਿਹਰ ਹੈ, ਸੋਹਣਾ ਖਾਂਦੇ ਪੀਂਦੇ ਹੋ, ਦਰਿਆਵੀ ਕੰਢੇ ਝੂਮਰ ਪਾਉਂਦੇ ਹੋ, ਅੱਲਾ ਦਾ ਸ਼ੁਕਰ ਮਨਾਉਂਦੇ ਹੋ। ਇਹ ਨੇ ਚੋਰ, ਲੁਟੇਰੇ, ਠੱਗ, ਇਹਨਾਂ ਕੋਲ ਕੇ ਬੇਈਮਾਨੀ, ਚੋਰੀ, ਲਾਲਚੀ, ਠੱਗੀ। ਉਹ ਜੇ ਬੇਈਮਾਨੀ ਨਹੀਂ ਛੱਡ ਸਕਦੇ ਤੇ ਤੁਸਾਂ ਆਪਣੇ ਜੰਗਲ ਦੀ ਬਾਦਸ਼ਾਹਤ ਕਿਉਂ ਛੱਡਣਾ ਪਏ?
ਹਸਨ ਮੁਖਤਾਰ, ਜਦ ਸੱਪ ਹੀ ਨਾ ਰਹੇ ਤੇ ਜ਼ਹਿਰ ਕਿੱਥੋਂ ਚੜ੍ਹਸੀ? ਜਦ ਲੁਟੇਰਾ ਹੀ ਨਾ ਰਹੇ ਤੇ ਲਾਲਚ ਕਿੱਥੋਂ ਰਹਿਸੀ?
ਓਏ, ਤੁਸਾਂ ਇਹ ਜੰਗਲੀ ਕਬੀਲੇ ਦੇ ਮਰਦ, ਕੋਈ ਧਾੜਵੀ ਨਹੀਂ। ਤੇ ਮਰਦ ਉਹ ਹੁੰਦਾ ਹੈ ਜਿਹੜਾ ਦੁਸ਼ਮਣ ਦਾ ਬਾਹਰ ਰੋਕ ਉਸ ਨੂੰ ਜਵਾਬ ਦੇ। ਭੱਜੇ ਜਾਂਦੇ ਦੀ ਪਿੱਠ ਤੇ ਨੇਜੇ ਮਾਰਨਾ ਅਸਾਂ ਦਾ ਦੀਨ ਨਹੀਂ।
ਹਸਨ ਮੁਖਤਾਰ, ਜੇ ਦੁਸ਼ਮਣ ਦੀ ਤਲਵਾਰ ਪਹਿਲਾਂ ਵਾਰ ਕਰ ਜੇ ਫੇਰ?
ਓਏ, ਦੁਸ਼ਮਣ ਦੇ ਹਥਿਆਰਾਂ ਦਾ ਫਿਕਰ ਛੱਡੋ, ਆਪਣੇ ਜੁੱਸੇ ਹੀ ਇੰਨੇ ਫੌਲਾਦੀ ਰੱਖੋ ਕਿ ਦੁਸ਼ਮਣ ਦੀਆਂ ਤਲਵਾਰਾਂ ਤੁਹਾਡੇ ਡੋਲਿਆਂ ਨਾਲ ਟਕਰਾ ਕੇ ਟੁੱਟ ਜਾਣ। ਓਏ, ਕਸਮ ਹੈ ਵੱਡ ਵਡੇਰਿਆਂ ਦੀ, ਅਸਾਂ ਆਪਣੀ ਅਣਖ ਕਾਇਮ ਰੱਖਣ ਲਈ ਲਹੂ ਵਹਾਇਆ ਹੈ, ਪਰ ਇੰਜ ਦੁਸ਼ਮਣੀਆਂ ਕੱਢਣ ਲਈ ਧਾੜਵੀਆਂ ਵਾਂਗ ਹੱਲੇ ਨਹੀਂ ਕੀਤੇ।
ਹੋ ਹੋ ਲੈ ਸਰਦਾਰਾ, ਹੋ ਲੈ ਸਰਦਾਰ, ਇਸ ਇਸ ਬਚੜੀ ਨੂੰ ਅੱਜ ਤੂੰ ਮੈਂ ਦੀਨ ਦੀ ਭੇਣ ਬਣਾ ਲਿਆ। ਹੁਣ ਤੇ ਸਾਡਾ ਦਰਮਿਆਨ ਕੋਈ ਦੁਸ਼ਮਣੀ ਨਾ ਰਹੀ। ਤਲਵਾਰ ਸਿਰ ਦੇ ਸਰਦਾਰਾ, ਤਲਵਾਰ ਸਿਰ ਦੇ, ਸਿਰ ਦੇ ਤਲਵਾਰ।
ਹਸਨ ਮੁਖਤਾਰ, ਉਹ ਇਹ ਕੱਪੜੇ ਦਾ ਇੱਕ ਟੋਟਾ ਨਹੀਂ, ਉਹ ਤੇ ਪਤਵਾਰ ਹੈ। ਤੇ ਹਸਾਂ ਦੀ ਇਹ ਰਵਾਇਤ ਹੈ ਕਿ ਜੋ ਕੋਈ ਹਿੰਜ।